14 ਦਾ ਡੈਮੋ ਲਾਇਆ ਸੀਗਾ, ਮੈਨੂੰ ਉਸਨੇ ਬਹੁਤ ਸੋਹਣਾ ਝਾੜ ਦਿੱਤਾ। ਮੈਂ ਕਨਾਲ ਸਵਾ ਕਨਾਲ ਦੇ ਵਿੱਚ ਮੇਰੇ 12 ਗੱਟੇ ਕਣਕ ਦੇ ਭਰ ਗਏ ਸੀਗੇ। ਐਤਕੀ ਮੈਂ 10 ਕਿੱਲੇ 2214 ਲਾਈ ਹੈ, ਐਤਕੀ ਮੈਨੂੰ ਬਹੁਤ ਸੋਹਣਾ ਝਾੜ ਦੇਊਗੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਮੇਰਾ ਨਾਮ ਝੰਡਾ ਸਿੰਘ ਆ ਤੇ ਪਿੰਡ ਲਖਮੀਰ ਵਾਲਾ, ਜ਼ਿਲ੍ਹਾ ਮੇਰਾ ਮਾਨਸਾ। ਮੈਂ ਬਾਈ 9-10 ਸਾਲ ਤੋਂ ਨਿਊਜ਼ੀਵੀਡ ਕੰਪਨੀ ਨਾਲ ਜੁੜਿਆ ਤੇ ਇਹਨਾਂ ਤੇ ਮੈਂ ਨਰਮਾ ਵੀ ਲਾਉਣਾ ਗਾ ਤੇ ਮੈਂ ਕਣਕ ਲਾਈ ਆ ਬਾਈ 2214। ਆਹ ਹਾਈਟ ਦੇਖ ਲਓ, ਮੇਰੇ ਬਰੋਬਰ ਪਹੁੰਚੀ ਖੜੀ ਹੈਗੀ ਤੇ ਇਹ ਕਣਕ ਦਾ ਝਾੜ ਮੈਨੂੰ ਬੱਲੀ ਵੀ ਬਹੁਤ ਸੋਹਣੀ ਲੱਗ ਰਹੀ ਹੈਗੀ ਤੇ ਇਹਦਾ ਝਾੜ ਵੀ ਬਹੁਤ ਸੋਹਣਾ ਦੇਊਗੀ। ਆ ਬਾਈ 1-2 ਕਿੱਲੇ 2214 ਦੇ ਲਾ ਕੇ ਦੇਖੋ, ਇਹਦਾ ਝਾੜ ਬਹੁਤ ਸੋਹਣਾ। ਬਾਈ ਮੈਂ ਪਿਛਲੇ ਸਾਲ ਨਿਊਜ਼ੀਵੀਡ 2214 ਦਾ ਡੈਮੋ ਲਾਇਆ ਸੀਗਾ, ਮੈਨੂੰ ਉਸਨੇ ਬਹੁਤ ਸੋਹਣਾ ਝਾੜ ਦਿੱਤਾ। ਮੈਂ ਕਨਾਲ ਸਵਾ ਕਨਾਲ ਦੇ ਵਿੱਚ ਮੇਰੇ 12 ਗੱਟੇ ਕਣਕ ਦੇ ਭਰ ਗਏ ਸੀਗੇ। ਐਤਕੀ ਮੈਂ 10 ਕਿੱਲੇ 2214 ਲਾਈ ਹੈ, ਐਤਕੀ ਮੈਨੂੰ ਬਹੁਤ ਸੋਹਣਾ ਝਾੜ ਦੇਊਗੀ। ਗਾਹਾਂ ਨੂੰ ਤੁਸੀਂ 2214 ਦਾ 1 ਕਿੱਲਾ ਲਾ ਕੇ ਦੇਖੋ ਜਾਂ 2 ਕਿੱਲੇ ਲਾ ਕੇ ਦੇਖੋ, ਇਹ 2214 ਦਾ ਇੱਕ ਤਾਂ ਦਾਣਾ ਵੱਡਾ ਹੈਗਾ ਤੇ ਮਤਲਬ ਕਿ ਵਜਨਦਾਰ ਹੈਗੀ ਕਣਕ, ਕਿਸੇ ਮਰਜ਼ੀ ਨਾਲ ਤੋਲ ਕੇ ਦੇਖ ਲਿਓ ਤੇ ਮਤਲਬ ਕਿ ਝਾੜ ਬਹੁਤ ਸੋਹਣਾ ਕੱਢੂਗੀ। ਧੰਨਵਾਦ ਜੀ।